ਜੀ।
ਮੈਂ ਉੱਥੇ ਸਾਹ ਬੈਠਾ ਦਸ ਮਿੰਟ ਬੈਠਾ ਬੈਠਾ ਮੈਂ ਜਾਣਾ ਪਿੱਛੇ ਪੈ।
ਆਹੋ। ਹੈਂ?
ਦਸ ਮਿੰਟ ਬੈਠਾ ਬੈਠੇ।
ਆਹੋ, ਤੇ ਕੋਈ ਕੋਈ ਸਿਗਰਟ ਬੀੜੀ ਪੀਣੀ ਆ, ਉਹ ਸਾਈਡ ਤੇ ਹੋ ਕੇ ਬਹੋ।
ਆਹੋ।
ਆਹੋ, ਤੇ ਜੋ ਵੀ ਤੁਸੀਂ ਆਪਣਾ ਕਰਨਾ, ਇੱਧਰ ਸਾਈਡ ਤੇ ਹੋ ਕੇ ਬਹੋ।
ਏਦਾਂ ਕਰਦਾ।
ਤੇ ਕਿੰਨੇ ਸਾਧਨ ਆਉਣ ਡਏ ਆ?
ਕੱਪੜੇ ਇਹੋ ਜਿਹੇ ਬੁੜੀ ਹੋਵੇ ਲਿਬੜੇ।
ਆ ਸਾਰੇ ਸਾਧਨ ਆਉਣ ਡਏ ਤੇ ਕੋਈ ਉੱਤੇ ਚੜ੍ਹ ਜੂਗਾ ਮੁੜ ਕੇ। ਸਾਈਡ ਤੋਂ ਸਾਈਡ ਤੇ ਹੋ ਕੇ ਬਹੋ।
ਸੋ ਇਹ ਬੰਦਾ ਆਰਾਮ ਦੇ ਨਾਲ ਇੱਥੇ ਲੇਟ ਕੇ ਸਿਗਰਟ ਪੀ ਰਿਹਾ ਤੇ ਆਪਣੇ ਵੱਲੋਂ ਦਿੱਤਾ ਹੋਇਆ ਦਾਨ ਜਿਹੜਾ ਵਾ ਉਹ ਉਹਦੇ ਨਾਲ ਆਪਣੇ ਜ਼ਿੰਦਗੀ ਦੇ ਨਜ਼ਾਰੇ ਲੈ ਰਿਹਾ। ਸੋ ਇਹ ਸਿਗਰਟ ਪੀ ਰਿਹਾ ਬੰਦਾ, ਨਸ਼ਾ ਕਰ ਰਿਹਾ ਤੇ ਹੈ ਆ ਇਹ ਭਿਖਾਰੀ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੇ ਭਿਖਾਰੀਆਂ ਨੂੰ ਦਾਨ ਨਾ ਦਿਓ, ਨਾ ਆਪਣਾ ਪੈਸਾ ਖਰਾਬ ਕਰੋ, ਨਾ ਇਹਨਾਂ ਦੀ ਜ਼ਿੰਦਗੀ ਖਰਾਬ ਕਰੋ, ਕਿਉਂਕਿ ਇਹੋ ਜਿਹੇ ਲੋਕ ਸਿਰਫ ਤੇ ਸਿਰਫ ਆਪਣੇ ਨਸ਼ੇ ਦੀ ਪੂਰਤੀ ਲਈ ਆਪਣੇ ਅੱਗੇ ਹੱਥ ਅੱਡਦੇ ਨੇ, ਕੱਪੜੇ ਮੈਲੇ ਪਾਉਂਦੇ ਨੇ ਤੇ ਸੋ ਕੰਮ ਕਰਨ ਤੋਂ ਸੰਕੋਚ ਕਰਦੇ ਤੇ ਇਹਨਾਂ ਨੂੰ ਦਾਨ ਦੇਣ ਤੋਂ ਸੰਕੋਚ ਕਰੋ। ਪੰਜਾਬੀ ਲੋਕ ਖਾਸ ਕਰਕੇ ਤਰਸ ਕਰਦੇ ਆ ਤੇ ਪਰ ਅ, ਦਾਨ ਵੀ ਉੱਥੇ ਕਰੋ ਜਿੱਥੇ ਦਾਨ ਜਿਹੜਾ ਵਾ ਕਿਸੇ ਦਾ ਨੁਕਸਾਨ ਨਾ ਕਰੇ। ਸੋ ਮੇਰੇ ਵੱਲੋਂ ਬੇਨਤੀ ਸੀਗੀ। ਧੰਨਵਾਦ ਜੀ।